ਪਠਾਨਕੋਟ ਦੇ ਨਾਲ ਜੁੜੀ ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਪਠਾਨਕੋਟ ਸਿਟੀ ਥਾਣਾ ਦੇ ਵਿੱਚ Dsp ਰਜਿੰਦਰ ਮਨਹਾਸ ਨੂੰ ਨਿਯੁਕਤ ਕੀਤਾ ਗਿਆ ਤੇ ਉਹਨਾਂ ਨੇ ਅੱਜ ਆਪਣਾ ਕਾਰਜਕਾਲ ਜਿਹੜਾ ਹੈ ਉਹ ਸੰਭਾਲ ਲਿਆ। ਤੇ ਇਸ ਦੌਰਾਨ ਜੇਕਰ ਅਸੀਂ ਗੱਲ ਕਰੀਏ ਉਹਨਾਂ ਦੀ, ਤਾਂ ਪਹਿਲਾਂ ਵੀ ਪਠਾਨਕੋਟ ਦੇ ਵਿੱਚ ਉਹਨਾਂ ਨੇ ਐਜ਼ ਅ Dsp ਜਿਹੜੀ ਹੈ ਉਹ ਆਪਣੀ ਸੇਵਾ ਦੇ ਚੁੱਕੇ ਨੇ ਤੇ ਹੁਣ ਮੁੜ ਤੋਂ ਇੱਕ ਵਾਰ ਫਿਰ ਤੋਂ ਜਿਹੜਾ ਹੈ ਪਠਾਨਕੋਟ ਸਿਟੀ ਦੇ ਵਿੱਚ ਉਹਨਾਂ ਨੂੰ ਐਜ਼ ਅ Dsp ਨਿਯੁਕਤ ਕੀਤਾ ਗਿਆ ਤੇ ਆਪਣਾ ਕਾਰਜਕਾਲ ਸੰਭਾਲਦੇ ਹੋਏ ਉਹਨਾਂ ਨੇ ਸ਼ਹਿਰ ਦੇ ਵਿੱਚ ਅਮਨ ਅਤੇ ਸ਼ਾਂਤੀ ਨੂੰ ਬਰਕਰਾਰ ਰੱਖਣ ਦੇ ਲਈ ਕੁਝ ਗੱਲਾਂ ਜਿਹੜੀਆਂ ਨੇ ਉਹ ਕਹੀਆਂ ਨੇ। ਤੇ ਇਸ ਦੌਰਾਨ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਕਿਹਾ ਹੈ ਕਿ ਨਸ਼ੇ ਦੇ ਖਿਲਾਫ, ਡਰੱਗਸ ਦੇ ਖਿਲਾਫ ਜਿਹੜੀ ਹੈ ਉਹਨਾਂ ਨੇ ਸ਼ਰਾਰਤੀ ਅਨਸਰਾਂ ਨੂੰ, ਕਹਿ ਸਕਦੇ ਹਾਂ ਅਸੀਂ, ਕਿਹਾ ਹੈ ਕਿ ਨਕੇਲ ਕੱਸੀ ਜਾਵੇਗੀ। ਜੋ ਨਸ਼ਾ ਕਰਦੇ ਨੇ ਜਾਂ ਨਸ਼ਾ ਵੇਚਦੇ ਨੇ, ਉਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਇਸ ਦੌਰਾਨ ਸਾਡੇ ਪੱਤਰਕਾਰ ਵੱਲੋਂ ਉਹਨਾਂ ਦੇ ਨਾਲ ਖਾਸ ਗੱਲਬਾਤ ਵੀ ਕੀਤੀ ਗਈ। ਤੇ ਇਸ ਦੌਰਾਨ ਉਹਨਾਂ ਨੇ ਕੀ ਕੀ ਗੱਲਬਾਤ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਸਾਡੇ ਨਾਲ, ਆਓ ਦੇਖ ਲੈਂਦੇ ਹਾਂ।
ਤੋਂ ਮੈਂ ਰੀਸੈਂਟਲੀ ਐਜ਼ ਏ Dsp city charge ਲਿਆ ਔਰ ਮੇਰਾ ਮਕਸਦ ਹੈ, ਮੇਰੀ ਡਿਊਟੀ ਪ੍ਰਾਈਮ ਡਿਊਟੀ ਹੋਏਗੀ, ਜਿੱਦਾਂ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ, ਐਸਐਸਪੀ ਸਾਹਿਬ ਦੀਆਂ ਹਦਾਇਤਾਂ, ਡਰੱਗਸ ਤੇ, ਨਸ਼ਾ ਵੇਚਣ ਵਾਲਿਆਂ ਤੇ ਔਰ ਉਹ ਬੰਦੇ ਜਿਹੜੇ ਲਾਅ ਐਂਡ ਆਰਡਰ ਪ੍ਰੋਬਲਮ ਕਰਦੇ ਆ, ਚਾਹੇ ਉਹ ਕਿਸੇ ਲੈਵਲ ਦੇ ਵੀ ਹੋ ਸਕਦੇ ਆ, ਉਹਨਾਂ ਤੇ ਨੱਥ ਪਾਣੀ, ਉਹਨਾਂ ਨੂੰ ਉਹਨਾਂ ਦੇ ਟਿਕਾਣੇ ਜੇਲ੍ਹ 'ਚ ਪਹੁੰਚਾਉਣਾ, ਇਹ ਸਾਡੀ ਪ੍ਰਾਈਮ ਡਿਊਟੀ। ਦੇਖੋ, ਸਮੇਂ ਦੇ ਹਿਸਾਬ ਨਾਲ ਉਸ ਇਲਾਕੇ ਦੀਆਂ ਸਿਚੁਏਸ਼ਨ ਚੇਂਜ ਹੁੰਦੀ ਰਹਿੰਦੀਆਂ, ਡਿਮਾਂਡ ਚੇਂਜ ਹੁੰਦੀ ਰਹਿੰਦੀਆਂ। ਸੋ ਆਪਾਂ ਸਾਰੇ ਆਪਣੀ ਪਬਲਿਕ ਨਾਲ ਮਿਲ ਕੇ ਜਿਸ ਤਰ੍ਹਾਂ ਦੀ ਸਿਚੁਏਸ਼ਨ ਅਰਾਈਜ਼ ਹੋਏਗੀ, ਉਹਨੂੰ ਉਸੇ ਤਰ੍ਹਾਂ ਹੀ ਡਿਫਿਊਜ਼ ਕਰਾਂਗੇ। ਬਸ ਇਹੀ ਹੈ ਵੀ ਜੋ ਹੁਣ ਜਿੱਦਾਂ ਦਾ ਟ੍ਰੈਂਡ ਚੱਲ ਰਿਹਾ ਹੈ, ਔਰ ਇਸ ਗੱਲ ਤੇ ਸ਼ਹਿਰ ਵਾਸੀਆਂ ਨੂੰ ਮੈਂ ਕਹਾਂਗਾ, ਤੁਹਾਡੇ ਇਲਾਕੇ 'ਚ ਜੋ ਵੀ ਕਿਰਾਏਦਾਰ ਆ ਕੇ ਰਹਿੰਦਾ, ਕੋਈ ਬਾਹਰੋਂ ਆ ਕੇ ਰੇਹੜੀਆਂ ਨਵੀਆਂ ਲਾਉਂਦਾ, ਕੋਈ ਦਿਨੇ ਘੁੰਮਦਾ ਹੈ, ਤੇ ਜ਼ਰੂਰ ਉਹਦੀ ਪਹਿਚਾਣ ਕਰੋ, ਉਹਦੀ ਪੁੱਛਗਿੱਛ ਕਰੋ। ਔਰ ਬਿਨਾਂ ਵਜ੍ਹਾ ਥੋੜ੍ਹੇ ਜਿਹੇ ਪੈਸੇ ਜ਼ਿਆਦਾ ਕੋਈ ਦਿੰਦਾ ਤੇ ਉਹਨੂੰ ਕਿਰਾਏ ਤੇ ਕਮਰਾ ਨਾ ਦਿਓ, ਅੰਟਿਲ ਅਨਲੈਸ ਉਹਦੀ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਦੇ। ਔਰ ਕਿਉਂਕਿ ਕੋਈ ਬਾਹਰੋਂ ਕ੍ਰਿਮੀਨਲ ਆਉਂਦਾ, ਪਹਿਲਾਂ ਕੋਈ ਨਾ ਕੋਈ ਜਗ੍ਹਾ ਲੱਭਦਾ ਠਹਿਰਨ ਦੀ। ਸੋ ਉਸ ਗੱਲ ਤੇ ਤੁਸੀਂ ਵੀ ਜ਼ਿੰਮੇਵਾਰ ਬਣੋ, ਹਰ ਬੰਦੇ ਤੇ ਨਿਗਾਹ ਰੱਖੋ ਔਰ ਪੁਲਿਸ ਸਟੇਸ਼ਨ ਦਾ ਨੰਬਰ ਰੱਖੋ ਆਪਣੇ ਕੋਲ, ਕੰਟਰੋਲ ਰੂਮ ਦਾ ਰੱਖੋ ਜਾਂ ਸਾਡਾ ਨੰਬਰ ਰੱਖੋ। ਕੋਈ ਇਨਫੋਰਮੇਸ਼ਨ ਮਿਲਦੀ ਹੈ, ਇਮੀਡੀਏਟਲੀ ਬਿਨਾਂ ਝਿਜਕ ਤੋਂ ਕਾਲ ਕਰੋ, ਤਾਂ ਕਿ ਆਪਾਂ ਸਾਡੇ ਇਲਾਕੇ ਦੇ ਵਿੱਚ ਕੋਈ ਬਾਹਰ ਦਾ ਕ੍ਰਿਮੀਨਲ ਆ ਕੇ ਠਹਿਰੇ ਨਾ, ਆਪਾਂ ਉਹਨੂੰ ਠਹਿਰਨ ਨਹੀਂ ਰਹਿਣ ਦੇਣਾ। ਸੋ ਆਪਾਂ ਆਪਣੀ ਜਿਹੜੇ ਗੁਆਂਢੀ ਸਾਡੇ ਪੁਲਿਸ ਸਟੇਸ਼ਨ ਹੈ ਦੂਜੀਆਂ ਸਟੇਟਾਂ ਦੇ, ਉਹਨਾਂ ਨਾਲ ਕੰਟੈਕਟ ਕਰ ਰਹੇ ਹਾਂ ਔਰ ਆਲਰੇਡੀ ਇਹ ਮੁਹਿੰਮਾਂ ਚੱਲ ਰਹੀਆਂ ਨਾ। ਜੋ ਵੀ ਆਪਾਂ ਜਿੱਦਾਂ ਨਾਕਾ ਸਾਡਾ, ਉੱਥੇ ਨਾਕਿਆਂ ਤੇ ਆਪਾਂ ਸਖਤੀ ਵਰਤ ਰਹੇ ਹਾਂ ਤੇ ਉਹਨਾਂ ਨੂੰ ਆਪਾਂ ਇਸ ਚੀਜ਼ ਨੂੰ ਕੰਟਰੋਲ ਕਰਾਂਗੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।